ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੀ ਅਜਮਾਨਸਾ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ ਮੁਲਜ਼ਮਾਂ ਨੂੰ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੇਸ਼ ਕੀਤਾ ਗਿਆ ਇਸ ਮਾਮਲੇ ਦੀ ਅਗਲੀ ਸੁਣਵਾਈ 16 ਅਗਸਤ 2024 ਨੂੰ ਨਿਰਧਾਰਿਤ ਕੀਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲਾ ਦੇ ਨਾਲ ਘਟਨਾ ਦੇ ਸਮੇਂ ਗੱਡੀ ਵਿੱਚ ਮੌਜੂਦ ਗਵਾਹਾਂ ਦੇ ਵੱਲੋਂ ਅੱਜ ਅਦਾਲਤ ਵਿੱਚ ਅਰਜੀ ਲਗਾਈ ਗਈ ਉੱਥੇ ਹੀ ਇਸਾਰੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਦੱਸਿਆ ਕੇ ਵਕੀਲਾਂ ਦੀ ਹੜਤਾਲ ਕਾਰਨ ਮਾਮਲੇ ਦੀ ਸੁਣਵਾਈ ਪ੍ਰਭਾਵਿਤ ਹੋਈ ਹੈ ਅੱਜ ਕੁਝ ਖਾਸ ਨਹੀਂ ਹੋ ਸਕਿਆ ਕਿਉਂਕਿ ਵਕੀਲ ਭਰਾਵਾਂ ਦੇ ਕੋਈ ਸਟ੍ਰਾਈਕ ਦੁਆਰਾ ਸੀਗੀ ਉਹਦਾ ਕਰਕੇ ਹਰਤਾਲ ਦਾ ਕੰਮ ਪ੍ਰਭਾਵਤ ਹੋ ਰਿਹਾ ਹੈ ਨਾ ਅਗਲੀ ਤਰੀਕ ਪਾ ਦਿੱਤੀ ਗਈ ਹੈ 16 8 ਅੱਜ ਦੇ ਬਾਅਦ ਅਗਲੀ ਵੇਰ ਤੇ ਹੋਣੀ ਹੈ ਗਵਾਹ ਦੇਸ਼ ਹੋਏ ਨੇ ਜੀ ਹਾਂ ਜੀ ਚਲੋ ਗਵਾਹਾਂ ਬਾਰੇ ਤਾਂ ਆਪਾਂ ਕੋਈ ਨਾਇੰ ਡਿਸਕਸ ਕਰੀਏ ਕੋਈ ਐਡੀ ਗੱਲ ਨਹੀਂ ਸਭ ਕੁਝ ਓਕੇ ਹੈ ਕਰਨ ਜੀ ਚੰਨੀ ਵੱਲੋਂ ਸੰਸਦ ਦੇ ਵਿੱਚ ਫਿਰ ਸਿੱਧੂ ਜੀ ਨੇ ਆਵਾਜ਼ ਉਠਾਈ ਗਈ ਇਹਦੀ ਵਧੀਆ ਗੱਲ ਹੈ ਮੈਂ ਤੇ ਬਰਾਬਰ ਦਾ ਐਮਪੀ ਆ ਜੀ ਉਹਦੇ ਬਾਰੇ ਉਹ ਰੱਖਦੇ ਨੇ ਲੋਕਾਂ ਨੇ ਚੁਣਿਆ ਹੋਇਆ ਨੁਮਾਇੰਦਾ ਤੇ ਜੀ ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਮੇਰੇ ਖਿਆਲ ਨਾਲ ਵਧੀਆ ਕੋਈ ਨਹੀਂ ਕੋਈ ਨੁਕਸਾਨ ਵਾਲੀ ਗੱਲ ਨਹੀਂ ਲੋਕ ਫਤਵਾ ਹੈ ਲੋਕਾਂ ਨੇ ਇਹ ਸਭ ਤੋਂ ਵੱਧ ਵੋਟ ਲੈ ਕੇ ਉਹ ਜਿੱਤੇ ਨੇ ਤਾਂ ਉਹਨਾਂ ਨੂੰ ਹੱਕ ਹੈ ਉਹ ਆਪਣੀ ਗੱਲ ਸੰਸਦ ਦੇ ਵਿੱਚ ਰੱਖ ਸਕਦੇ ਆ ਤਾਂ ਮੇਰੇ ਫਿਰ ਮੈਨੂੰ ਤਾਂ ਨਹੀਂ ਤੋ ਲੱਗਦਾ ਕੋਈ ਗਲਤ ਕੀਤਾ ਉਹਨਾਂ ਨੇ ਇਸ ਲਈ ਅਪੀਲ ਦੀ ਕੀਤੀ ਕਿ ਇਸ ਤੋਂ ਤੁਹਾਡੇ ਵੱਲੋਂ ਪੰਜਾਬ ਦੇ ਸਾਰੇ ਫਰਦਾਂ ਨੂੰ ਜੀਤ ਪੋਸਟਰ ਆਏ ਜੀ ਆਹ ਬਿਲਕੁਲ ਜੋ ਬੇਨਿਮੀਆ ਹੁੰਆਂ ਨੇ ਜੋ ਸਾਡੇ ਵਰਗਿਆਂ ਨਾਲ ਧੱਕੇ ਹੋਏ ਨੇ ਮੈਂ ਉਹ ਸਾਰੇ ਸੰਸਥਾ ਨੂੰ ਅਪੀਲ ਕੀਤੀ ਹੈ ਇਸ ਕਰਕੇ ਵੀ ਜੇ ਕੋਈ ਇੱਕ ਇੱਜ਼ਤਦਾਰ ਨਾਗਰਿਕ ਹੈ ਜਿਹੜਾ ਗਵਰਨਮੈਂਟ ਦਾ ਇਨਾ ਵੱਡਾ ਟੈਕਸ ਪਿਆ ਰਿਹਾ ਹੈ ਔਰ ਉਹ ਸੈਲੀਬ੍ਰਿਟੀ ਹੈ ਜਿਹਨੂੰ ਦੁਨੀਆ ਭਰ ਦੇ ਵਿੱਚ ਲੋਕ ਪਿਆਰ ਕਰਦੇ ਆ ਜੇਕਰ ਉਹੇ ਜੇ ਲੋਕ ਵੀ ਸੇਫ ਨਹੀਂ ਹੈਗੇ ਤਾਂ ਫਿਰ ਕੀ ਕਹਿ ਸਕਦੇ ਆ ਇਹਨਾਂ ਸਰਕਾਰਾਂ ਦੀ ਕਾਦੀ ਗਰੰਟੀ ਰਹੇਗੀ ਮੈਂ 13 ਦੇ 13 ਇੰਕੀਜ਼ ਨੂੰ ਇੱਕ ਤਾਂ ਵਿਚਾਰ ਅੰਦਰੀ ਬੈਠਾ ਪਈ ਕੀ ਕਰਨਾ ਸਾਰਿਆਂ ਨੂੰ ਇੱਕ ਅਪੀਲ ਪਾਈ ਸੀ ਵੀ ਤੁਸੀਂ ਸਾਰੇ ਮਨੁੱਖੀ ਅਧਿਕਾਰਾਂ ਦੇ ਉੱਤੇ ਲਾਜਨਰ ਦੀ ਹਾਲਤ ਦੇ ਉੱਤੇ ਜ਼ਰੂਰ ਉੱਥੇ ਅਦਾਲਤ ਦੇ ਵਿੱਚ ਦਰਜ ਕਰਵਾਓ ਜਿਹੜੀ ਤੁਹਾਡੀ ਜਸਸ ਦੀ ਜਿਹੜੀ ਮੰਗ ਹੈ ਅਸੀਂ ਜਸਸ ਕਹਿ ਮੈਂ ਜਸਸ ਤੋਂ ਭਾਵੇਂ ਹੋਏ ਨੇ ਵੀ ਕੋਰਟ ਦੇ ਵਿੱਚ ਐ ਨੇ ਕੋਰਟਾਂ ਦੇ ਵਿੱਚ ਕੀਤਾ ਜੋ ਸਿਸਟਮ ਸਾਡਾ ਬਹੁਤ ਵਧੀਆ ਚੱਲ ਨਹੀਂ ਰਿਹਾ ਹੈ ਹਨਾ ਸਾਡੀ ਜੋ ਅਸੀਂ ਰੱਖਦੇ ਆ ਸਾਨੂੰ ਦਿੱਕਤਾਂ ਸਪੋਰਟ ਅੱਗੇ ਰੱਖਦੇ ਆ ਮੇਰਾ ਜਸਟਿਸ ਦੇ ਖਿਲਾਫ ਬੋਲਣ ਦਾ ਮਤਲਬ ਹੁੰਦਾ ਹੈ ਪੁਲਿਸ ਇਨਵੈਸਟੀਗੇਸ਼ਨ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਖਾਮੀਆਂ ਨੇ ਮੈਂ ਉਹਨਾਂ ਦੇ ਖਿਲਾਫ ਬੋਲਦਾ ਹੁੰਦਾ ਹੈ ਕਈ ਭਰਾ ਮੈਨੂੰ ਇਦਾਂ ਕਹਿੰਦੇ ਨੇ ਵੀ ਤੁਸੀਂ ਅਦਾਲਤ 'ਚ ਨਹੀਂ ਕੁਛ ਨਹੀਂ ਅਦਾਲਤ ਦੇ ਵਿੱਚ ਜੋ ਹੋਣਾ ਸਭ ਵਧੀਆ ਹੋ ਰਿਹਾ ਹੈ ਸੁਣਿਆ ਜਾ ਰਿਹਾ ਹੈ ਜੋ ਤਰੀਕੇ ਕਿਉਂਕਿ ਕੋਰਟ ਦੀ ਇੱਕ ਆਪਣੀ ਮਰਿਆਦਾ ਹੁੰਦੀ ਹੈ ਸਮਾਂ ਲੱਗਦਾ ਹੈ ਦੋਸ਼ੀ ਨੂੰ ਵੀ ਟਾਈਮ ਦਿੱਤਾ ਜਾਂਦਾ ਹੈ ਮਰਈ ਪੱਖ ਵੀ ਆਪਣੀ ਰੱਖਦਾ ਉਹ ਸਮਾਂ ਜੂਰ ਲੱਗਦਾ ਹੈ ਪਰੰਤੂ ਸਟੈਪ ਬਾਈ ਸਟੈਪ ਦਾ ਲੱਗੇ ਵੱਧ ਜੁੰਦੇ ਹੀ ਆ ਸਾਡੀਆਂ ਪੁਲਿਸ ਇਨਵੈਸਟੀਗੇਸ਼ਨ ਲੈ ਕੇ ਹਮੇਸ਼ਾ ਹੀ ਸਾਡੇ ਮੰਨ ਦੇ ਵਿੱਚ ਚਾਹੇ ਸਾਡੇ ਵੱਲੋਂ ਸੁਝਾਏ ਗੇ ਨਾਮ ਉਹਨਾਂ ਦੀ ਕੁਛ ਵੇ ਗਿਛਲੀ ਨਾ ਬਲਾਉਣਾ ਨਾ ਬਲਾਉਣਾ ਜਾਂ ਉਹ ਕਾਫੀ ਨੇ ਕਿੰਨੀ ਕੀ ਨਾਮ ਲਵਾਂਗੇ ਉਹਦੇ ਤੋਂ ਬੋਲਦੇ ਰਹੇ ਨੇ ਇਸੇ ਕਰਕੇ ਤਾਂ ਮੈਂ ਸਾਰੇ ਐਮਪੀ ਸਰਦਾਰ ਨੂੰ ਬੇਨਤੀ ਕਰੀ ਸੀ ਵੀ ਤੁਸੀਂ ਸਾਡੀ ਇਹ ਗੱਲ ਨੂੰ ਜ਼ਰੂਰ ਸੰਸਦ ਦੇ ਵਿੱਚ ਰੱਖੋ ਇੱਕ ਜਿੰਨਾ ਡਰਦਾ ਹੈ ਤੂੰ ਜਾਂਚ ਕਰਨ ਦੀ ਵਿੱਚ ਕੀ ਪ੍ਰੋਬਲਮ ਹੈ ਕੀ ਦੋਸ਼ੀ ਲੋਕ ਜਾਂ ਸ਼ਕਤੀ ਲੋਕ ਕਾਨੂੰਨ ਤੋਂ ਉੱ퍼 ਹੋ ਗਏ ਵੀ ਉਹਨਾਂ ਨੂੰ ਬੁਲਾਇਆ ਤੱਕ ਵੀ ਨਹੀਂ ਜਾਂਦਾ ਜੇ ਉਹ ਆਉਂਦੇ ਵੀ ਆ ਤਾਂ ਉਹਨਾਂ ਨਾਲ ਇੱਕ ਇਹ ਜਿਹੜਾ ਵੀਆਈਪੀ ਟ੍ਰੀਟਮੈਂਟ ਉਹਨੂੰ ਦਿੱਤਾ ਜਾਂਦਾ ਸਾਰਾ ਇੱਥੇ ਆ ਕੇ ਤਾਂ ਅਸੀਂ ਦੋਸ਼ਾਂ ਹੀ ਤਰ੍ਹਾਂ ਪੁੱਛ ਕੇ ਸ਼ਿਕਮ ਦੀ ਮੰਗ ਹਮੇਸ਼ਾ ਹੀ ਕਰਦੇ ਹਾਂ ਔਰ ਕਰਦੇ ਰਹਾਂਗੇ ਭਾਈ ਸੰਸਦ ਤੇ ਜਿਵੇਂ ਆਵਾਜ਼ ਉੱਠੀ ਹੈ ਲੱਗਦਾ ਕੋਈ ਗੱਲ ਤਣਪਤਣ ਲੱਗੂਗੀ ਜਿਹੜੀ ਮੰਗ ਕਰ ਦੇਖੋ ਵੀ ਤਾਂ ਸਾਡੇ ਕੋਲ ਤਾਂ ਉਮੀਦ ਹੈ ਅਸੀਂ ਉਮੀਦ ਕਦੇ ਵੀ ਨਹੀਂ ਖੋਈ ਇਹ ਸੰਸਦ ਨਹੀਂ ਵੀ ਚੁੱਕਣਗੇ ਫਿਰ ਵੀ ਅਸੀਂ ਆਪਣਾ ਕੰਮ ਕਰਦੇ ਰਹੇ ਸਾਨੂੰ ਉਮੀਦ ਹੈ ਕਦੇ ਸਰਕਾਰਾਂ ਵੀ ਬਦਲ ਜਾਂਦੀਆਂ ਨੇ ਕੋਈ ਵੱਡੀ ਗੱਲ ਨਹੀਂ ਫਿਰ ਵੀ ਹੋਊਗਾ ਇਹ ਦਸਤੂਰ ਮਿਲੂਗਾ ਜਰੂਰ ਪਰੰਤੂ ਟਾਈਮ ਲੱਗੂਗਾ ਸਾਰਾ ਕਿਉਂਕਿ ਜਿਹੜੀਆਂ ਮੌਜੂਦਾ ਪੰਜਾਬ ਸਰਕਾਰ ਹੈ ਇਹ ਤਾਂ ਬਿਲਕੁਲੀ ਅੱਜ ਇਹ ਪੋਜੀਸ਼ਨ ਹੈ ਵੀ ਇਹ ਗੈਂਗਸਟਰਾਂ ਦੇ ਬਰਾਬਰ ਖੜੀ ਹੈ ਕਿਸੇ ਵੀ ਗੈਂਗਸਟਰ ਦੇ ਖਿਲਾਫ ਤੁਸੀਂ ਕੋਈ ਚਾਹੇ ਫਰੋਤੀ ਦਾ ਕੇਸ ਲੈ ਕੇ ਨਾ ਕੋਈ ਚੱਲ ਜੂ ਕਾ ਉਥੇ ਕੋਈ ਐਫ ਆਈ ਆਰ ਲੌਂਚ ਕਰਨ ਦੀ ਬਜਾਏ ਸਗੋਂ ਪੀੜ ਤੋਂ ਸੁਝਾਇਆ ਜਾਂਦਾ ਇੱਕ ਵੀ ਗੱਲ ਸਰਕਾਰ ਵੱਲੋਂ ਵਿਕਸਤਾ ਦੇ ਖਿਲਾਫ ਨਹੀਂ ਕੀਤੀ ਗਈ ਤੁਹਾਡੇ ਸਾਹਮਣੇ ਹਰਿਆਣਾ ਵੀ ਐਕਸ਼ਨ ਕਰਦਾ ਹੈ ਹਰਿਆਣੇ ਦੇ ਜ਼ਿਲ੍ਹਿਆਂ ਦਾ ਹਾਲ ਵੀ ਦੇਖ ਲਓ ਸਾਡੀਆਂ ਦਾ ਵੀ ਦੇਖ ਹਾਂ ਪੰਜਾਬ ਸਰਕਾਰ ਦਾ ਕਮਨ ਇਹ ਸਭ ਤੋਂ ਘੱਟ ਆਪਾਂ ਨਹੀਂ ਕਹਿੰਦੇ ਇਸ ਗੱਲ ਦੇ ਵਿੱਚ ਇੰਨੀ ਲਾਪਰਵਾਹ ਗਵਰਨਮੈਂਟ ਮੈਂ ਨਹੀਂ ਦੇਖੀ ਅੱਜ ਜੋ ਪੇਸ਼ੀ ਸੀ ਕਿਉਂਕਿ ਨਾ ਜਿਹੜੀ ਹੈਗੀ ਚੰਡੀਗੜ੍ਹ ਬਾਰ ਐਸੋਸੀਏਸ਼ਨ ਨੇ ਇੱਕ ਹੜਤਾਲ ਦੀ ਕਾਲ ਦਿੱਤੀ ਸੀ ਪੂਰੇ ਪੰਜਾਬ ਨੂੰ ਲੈ ਕੇ ਤਾਂ ਇਸ ਕਰਕੇ ਮਾਨਸਾ ਬਾਰ ਐਸੋਸੀਏਸ਼ਨ ਨੇ ਵੀ ਜਿਹੜੀ ਉਸ ਕਾਲ ਨੂੰ ਮੱਦੇ ਨਜ਼ਰ ਰੱਖਦੇ ਮਾਨਸਾ ਕਿ ਚਾਹੀਦਾ ਵੀ ਜਿਹੜਾ ਅੱਜ ਕੰਮ ਸੀ ਉਹ ਹੜਤਾਲ ਸੀ ਇਸ ਕਰਕੇ ਕੇਸ ਵਿੱਚ ਜਿਹੜੀ ਹੈਗੀ ਹੈ ਕੋਈ ਵੀ ਜਿਹੜੀ ਗਵਾਹੀ ਜਾਂ ਅਗੇ ਪ੍ਰोसीडिंग ਨਹੀਂ ਹੋ ਸਕੀਆਂ ਤੇ ਜਿਸ ਕਰਕੇ ਮਾਨਯੋਗ ਅਦਾਲਤ ਨੇ ਜਿਹੜੀ ਇਹ ਵੀ ਅਗਲੀ ਪੇਸ਼ੀ ਹੈ ਉਹ 16 8 2024 ਨਿਸ਼ਚਿਤ ਕੀਤੀ ਹੈ। ਦੋਸ਼ੀਆਂ ਦੀ ਪੇਸ਼ੀ ਹੋਈ ਹੈ ਜੀ ਬਿਲਕੁਲ ਦੋਸ਼ੀਆਂ ਦੀ ਵੀ ਸੀ ਚੱਲ ਰਹੀ ਹੈ। ਕਾਫੀ ਨੰਬਰ ਆਫ ਜਿਹੜੇ ਹੈਗੇ ਕਯੂ ਦੇ ਪੇਸ਼ ਹੋ ਚੁੱਕੇ ਮੈਨੂੰ ਐਗਜ਼ੈਕਟ ਪਤਾ ਨਹੀਂ ਹੈਗਾ ਕਿਉਂਕਿ ਵਕੀਲ ਸਾਹਿਬਾਂ ਨੂੰ ਜਿਹੜਾ ਹੈਗਾ ਅੱਜ ਅੰਦਰ ਜਾਣ ਤੋਂ ਮਨਾਹੀ ਦੀ ਹੜਤਾਲ ਹੋ ਕਰਕੇ ਉਹ ਜਦੋਂ ਵੀ ਕੋਈ ਇਨਫਾਰਮੇਸ਼ਨ ਆਉਂਦੀ ਹੈ ਉਦੋਂ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਉਹ ਜਿਹੜੀ ਵੀ ਪੇਸ਼ੀ ਹੈ ਉਹ ਵੀ ਸੀ ਰਹੀ ਨਹੀਂ ਹੋ ਰਹੀ ਹੈ ਸਾਰੇ ਦੋਸ਼ੀਆਂ ਦੀ।